ਤੁਸੀਂ ਦੇਖ ਰਹੇ ਹੋ Malwa Di Khabar, ਮੈਂ ਗੁਰਿੰਦਰ ਧੂੜੀਆ, ਪੰਨੀ ਵਾਲਾ ਫੱਤਾ। ਅੱਜ ਅਸੀਂ ਖੜ੍ਹੇ ਹਾਂ ਮਲੋਟ ਤਹਿਸੀਲ ਦੇ ਵਿੱਚ, ਆ ਐਸ ਡੀ ਐਫ ਦਫ਼ਤਰ ਦੇ ਸਾਹਮਣੇ, ਬਿਲਕੁਲ ਸਾਹਮਣੇ ਖੜ੍ਹੇ ਹਾਂ। ਆ ਤੁਹਾਨੂੰ ਅਸੀਂ ਦਿਖਾਉਣੇ ਆ ਕਿ ਮਲੋਟ ਸ਼ਹਿਰ ਤੋਂ ਆ ਮੁੰਡਾ ਹੈ ਸਤਿਨਾਮ ਸਿੰਘ, ਜੋ ਪਿਛਲੇ ਅੱਠ ਦਸ ਸਾਲਾਂ ਤੋਂ ਤਹਿਸੀਲ ਦੇ ਵਿੱਚ ਜੋ ਮਾਲੀ ਤੌਰ ਤੇ ਜੋ ਇੱਥੇ ਕੰਮ ਕਰ ਰਿਹਾ। ਅਸੀਂ ਵੀ ਅੱਜ ਸੁਬਾਹ ਦੇ ਸਤਿਨਾਮ ਸਿੰਘ ਨੂੰ ਦੇਖ ਰਹੇ ਹਾਂ ਵੀ ਇਹ ਸੁਬਾਹ ਦਾ ਹੀ ਪਹਿਲਾਂ ਸਤਿਨਾਮ ਸਿੰਘ ਜੀ ਨੇ ਬੂਟਿਆਂ ਨੂੰ ਪਾਣੀ ਲਾਇਆ, ਫਿਰ ਹੁਣ ਆਹ ਜੋ ਪੱਤਿਆਂ ਨੂੰ ਇਕੱਠੇ ਕਰਕੇ ਜੋ ਇਹਨਾਂ ਨੂੰ ਅੱਗ ਲਾ ਰਿਹਾ। ਅਸੀਂ ਵੀ ਅੱਜ ਸੁਬਾਹ ਦੇ ਦੇਖ ਰਹੇ ਹਾਂ ਵੀ ਬਹੁਤ ਹੀ ਵਧੀਆ ਮੁੰਡਾ ਹੈ, ਮਿਲਣਸਾਰ ਮੁੰਡਾ, ਬਹੁਤ ਹੀ ਮਿਹਨਤੀ ਮੁੰਡਾ ਹੈ। ਸੋ ਸਰਕਾਰ ਨੂੰ ਚਾਹੀਦਾ ਹੈ ਵੀ ਸਤਿਨਾਮ ਸਿੰਘ ਜੀ ਨੂੰ ਜੋ ਇੱਥੇ ਪੱਕੇ ਤੌਰ ਤੇ ਜੋ ਕੰਮ ਦਿੱਤਾ ਜਾਵੇ। ਡੀ ਸੀ ਸਾਹਿਬ ਨੂੰ ਵੀ ਸਾਡੀ ਬੇਨਤੀ ਹੈ, ਐਸ ਡੀ ਐਫ ਸਾਹਿਬ ਨੂੰ ਸਾਡੀ ਬੇਨਤੀ ਹੈ ਅਤੇ ਪੰਜਾਬ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ। ਜੋ ਮਲੋਟ ਹਲਕੇ ਦੇ ਵਿੱਚ ਖੜ੍ਹੇ ਹਾਂ ਅਸੀਂ, ਤਹਿਸੀਲ ਦੇ ਵਿੱਚ ਖੜ੍ਹੇ ਹਾਂ, ਜੋ ਇੱਥੋਂ ਦੇ ਮੰਤਰੀ ਹੈ ਬੀਬੀ ਬਲਜੀਤ ਕੌਰ ਜੀ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ। ਸੋ ਬੀਬਾ ਬਲਜੀਤ ਕੌਰ ਮੰਤਰੀ ਜੀ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜੋ ਇਮਾਨਦਾਰ ਅਤੇ ਮਿਹਨਤੀ ਲੜਕਿਆਂ ਨੂੰ ਜੋ ਮਹਿਕਮੇ ਦੇ ਵਿੱਚ ਜੋ ਪੱਕੇ ਤੌਰ ਤੇ ਕੰਮ ਦੇਣਾ ਚਾਹੀਦਾ ਹੈ। ਗੱਲਬਾਤ ਕਰਾਵਾਂਗੇ ਤੁਹਾਨੂੰ ਅਸੀਂ ਸਤਿਨਾਮ ਸਿੰਘ ਜੀ ਨਾਲ।
ਹਾਂਜੀ ਸਰ, ਬੇਨਤੀ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਆ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਸਰ, ਮਲੋਟ ਦੇ ਰਹਿਣ ਵਾਲੇ ਆ ਜੀ। ਮੇਰਾ ਨਾਮ ਸਤਨਾਮ ਸਿੰਘ ਹੈ, ਸਾਨੂੰ ਗੁਰਮੀਤ ਸਿੰਘ ਜੀ।
ਹਾਂ,
ਜੋ ਤਹਿਸੀਲ ਦੇ ਵਿੱਚ ਮੈਂ ਕਾਫੀ ਚਿਰ ਤੋਂ ਹੀ ਮਾਲੀ ਦੇਖਭਾਲ ਕਰ ਰਿਹਾ ਜੀ।
ਤੇ
ਇਸ ਕਰਕੇ ਮੈਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ ਵੀ ਮੇਰਾ, ਇਸ ਕਰਕੇ ਮੈਂ ਮੈਰਿਡ ਹਾਂ ਜੀ, ਮੇਰਾ ਬੱਚਾ ਨਿਰਭਰ ਹੈ ਜੀ। ਇਸ ਕਰਕੇ ਮੈਨੂੰ ਕੋਈ ਰੁਜ਼ਗਾਰ ਨਹੀਂ ਮਿਲਿਆ ਜੀ। ਕਾਫੀ ਚਿਰੋਂ ਤੋਂ ਮੈਂ ਦੇਖਭਾਲ ਕਰ ਰਿਹਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਨੂੰ ਜੀ?
ਕਾਫੀ ਮੈਨੂੰ ਅੱਠ ਦਸ ਸਾਲ ਹੋ ਗਏ ਜੀ ਦੇਖਭਾਲ ਬੂਟੇ ਕਰਦੇ ਨੂੰ ਜੀ।
ਅੱਛਾ
ਪਹਿਲਾਂ ਵੀ ਮੈਂ ਬਤੌਰ ਹੀ ਸਟੈਂਡ 'ਤੇ ਵੀ ਕੰਮ ਕਰ ਰਿਹਾ ਜੀ। ਇਸ ਕਰਕੇ ਮੈਨੂੰ ਬੂਟਿਆਂ ਦੀ ਵੀ ਬਹੁਤ ਹੀ ਮੈਂ ਲਗਨ ਨਾਲ ਮਿਹਨਤ ਨਾਲ ਕਰਦਾ ਜੀ।
ਅੱਛਾ
ਮੈਨੂੰ ਸ਼ੌਂਕ ਹੈ ਜੀ ਵੀ ਮੈਨੂੰ ਇੱਥੇ ਮਾਲੀ ਤੌਰ 'ਤੇ ਰੱਖਿਆ ਜਾਵੇ।
ਠੀਕ ਹੈ।
ਮੈਂ ਬਹੁਤ ਧੰਨਵਾਦ ਕਰਦਾ ਸਰਕਾਰ ਦਾ ਜੀ, ਜੋ ਬਲਜੀਤ ਕੌਰ ਐਮਐਲਏ, ਜੋ ਆਪਣੇ ਡੀਸੀ ਸਾਹਿਬ, ਜੋ ਆਪਣੇ ਐਸਡੀਐਮ ਸਾਹਿਬ, ਸੋ ਕਿਰਪਾ ਕਰਕੇ ਮੇਰੀ ਮਿਹਨਤ ਦਾ ਲਗਨ ਦਾ ਮੈਨੂੰ ਫਲ ਮਿਲ ਜਾਵੇ।
ਨਹੀਂ, ਪਹਿਲਾਂ ਤੁਸੀਂ ਕਿਸੇ ਅ, ਮੰਤਰੀ ਨੂੰ ਜਾਂ ਡੀ ਸਾਹਿਬ ਨੂੰ ਜਾਂ ਐਸਡੀਐਮ ਸਾਹਿਬ ਨੂੰ ਕੋਈ ਮੰਗ ਪੱਤਰ ਦਿੱਤਾ ਲਿਖਤੀ ਰੂਪ
ਦਿੱਤਾ ਸੀ ਸਰ, ਰਿਕਮੈਂਡ ਕਰਵਾਈ ਸੀ ਜੀ, ਵਧੀਆ ਸਾਹਿਬ ਨੂੰ ਕਰਵਾਈ ਹੈ ਜੀ, ਬਲਜੀਤ ਕੌਰ ਨੂੰ ਵੀ ਕਰਵਾਈ ਹੈ ਜੀ।
ਅੱਛਾ ਜੀ। ਵੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ?
ਸਰ, ਮੇਰੀ ਕੋਈ ਸੁਣਵਾਈ ਨਹੀਂ ਹੋਈ।
ਉਸ ਤੋਂ ਬਾਅਦ ਦੁਬਾਰਾ ਤੁਸੀਂ ਮਿਲੇ ਹੋ ਕਿਸੇ ਨੂੰ?
ਦੁਬਾਰਾ ਸਰ ਮੈਂ ਨਹੀਂ ਗਿਆ ਜੀ, ਮੈਂ ਸਰ ਐਪਲੀਕੇਸ਼ਨ ਭੇਜੀ ਸੀ ਜੀ।
ਅੱਛਾ।
ਹਜੇ ਤੱਕ ਮੇਰੇ ਸਰ ਕੋਈ ਰਿਸਪੌਂਸ ਨਹੀਂ ਆਇਆ ਜੀ।
ਠੀਕ ਹੈ।
ਬਾਕੀ
ਅ, ਮੰਤਰੀ ਇੱਥੋਂ ਦੇ ਬੀਬਾ ਬਲਜੀਤ ਕੌਰ ਜੀ ਤੇ ਲੰਬੀ ਹਲਕੇ ਦੇ ਵੀ ਮੰਤਰੀ ਹੈ, ਆਪਣੇ ਹਲਕਿਆਂ ਦੇ ਦੇ ਦੋ ਦੋ ਮੰਤਰੀ ਹੈ।
ਹਾਂਜੀ। ਹਾਂਜੀ ਹਾਂਜੀ।
ਖੁੱਡੀਆਂ ਸਾਹਿਬ ਹੈਗੇ ਆ, ਗੁਰਮੀਤ ਸਿੰਘ ਖੁੱਡੀਆਂ ਜੀ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੀ ਉਹਨਾਂ ਨੂੰ ਤੁਸੀਂ?
ਬਸ ਇਹ ਵੀ ਕਹਿੰਦਾ ਵੀ ਮੇਰੀ ਜੋ ਵੀ ਮਿਹਨਤ ਦਾ ਲਗਨ ਦਾ ਫਲ ਮਿਲ ਜਾਵੇ ਜੀ।